ਗਵਾਂਢੀ ਤੇ ਵਿਸ਼ਵਾਸ ਕਰਕੇ ਆਪਦੀ ਧੀ ਨੂੰ ਛੱਡ ਕੇ ਗਿਆ ਸੀ ਗਵਾਂਢੀਆਂ ਦੇ ਘਰੇ। ਆਪ ਗਏ ਸੀ ਵਿਆਹ, ਕੁੜੀ ਦੇ ਸੀ ਪੇਪਰ, ਤੇ ਗਵਾਂਢੀ ਨੇ ਕੀ ਕੀਤਾ? ਕੁੜੀ ਨੂੰ ਨਸ਼ੀਲੀ ਚੀਜ਼ ਖਵਾ ਕੇ ਉਹਦੇ ਨਾਲ ਗਲਤ ਕੰਮ ਕੀਤਾ, ਉਹਨੂੰ ਪ੍ਰੈਗਨੈਂਟ ਕਰਤਾ। ਜਦੋਂ ਕੁੜੀ ਨੂੰ ਪਤਾ ਲੱਗਾ, ਕੁੜੀ ਨੇ ਰੋਂਦੀ ਰੋਂਦੀ ਨੇ ਆਪਦੀ ਮਾਂ ਨੂੰ ਦੱਸਿਆ। ਜਦੋਂ ਮਾਂ ਨੂੰ ਦੱਸਿਆ ਤੇ ਮਾਂ ਨੇ ਉਹਦੀ ਨੇ ਉਹਦੇ ਪਿਓ ਨੂੰ ਦੱਸਿਆ ਵੀ ਗਵਾਂਢੀਆਂ ਦੇ ਬੰਦੇ ਨੇ ਆਹ ਕੰਮ ਕੀਤਾ। ਜਦੋਂ ਉਹਦੇ ਕੋਲੇ ਗਏ, ਉਹਨੂੰ ਪੁੱਛਿਆ ਤੇ ਪਹਿਲਾਂ ਤਾਂ ਮੰਨਦਾ ਨਹੀਂ ਸੀ, ਮੁੜ ਕੇ ਉਹਨੂੰ ਮਨਾਇਆ, ਗਾਂਹ ਸਰਪੰਚ ਨਾਲ ਗੱਲਬਾਤ ਕੀਤੀ। ਸਰਪੰਚ ਵੀ ਇਹੋ ਜਿਹਾ ਸੀ, ਤਾੜੀ ਦੋ ਹੱਥਾਂ ਨਾਲ ਵੱਜਦੀ ਆ, ਇੱਕ ਨਾਲ ਨਹੀਂ ਵੱਜਦੀ। 16 ਸਾਲ ਦੀ ਕੁੜੀ ਨੂੰ ਕੀ ਸਮਝ ਆ? ਉਹ ਕਹਿੰਦਾ 12-12, 13-13 ਸਾਲਾਂ ਦੇ ਜਵਾਕ ਆ ਜਿਹੜੇ ਅੱਜ ਤਾਂ ਪੂਰੇ ਚੰਟ ਹੋਏ ਫਿਰਦੇ ਆ, ਤੁਸੀਂ ਕੀ ਚਾਹੁੰਦੇ ਆ? ਪਰ ਇਹ ਗੱਲ ਸਹੀ ਨਹੀਂ ਹੁੰਦੀ। ਉਹ ਮੋਹਤਬਾਰ ਬੰਦਾ ਸੀ, ਉਹਨੂੰ ਇਨਸਾਫ ਦਿਵਾਉਣ ਦਾ ਹੱਕ ਸੀ, ਪਰ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ। ਆਪਾਂ ਉਹ ਬੰਦੇ ਨਾਲ ਗੱਲ ਕਰਾਂਗੇ ਜਿਹਦੀ ਧੀ ਨਾਲ ਇਹ ਕੰਮ ਹੋਇਆ। ਆ ਜਾ ਬਾਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ ਇੱਕ ਅੱਜ ਇਹੋ ਜਿਹੀ ਵੀ ਜਿਹੜਾ ਗਵਾਂਢੀਆਂ ਦੇ ਸਹਾਰੇ ਆਪਦੀ ਧੀ ਨੂੰ ਛੱਡ ਕੇ ਗਿਆ ਸੀ। ਜਦੋਂ ਛੱਡ ਕੇ ਗਿਆ, ਥੋੜ੍ਹੇ ਟਾਈਮ ਬਾਅਦ ਜਦੋਂ ਕੁੜੀ ਪ੍ਰੈਗਨੈਂਟ ਹੋ ਗਈ, ਪਹਿਲੀ ਵਾਰ ਤਾਂ ਚਲੋ ਨਹੀਂ ਕਿਸੇ ਘਰੇ ਗੱਲ ਕੀਤੀ, ਦੂਜੀ ਵਾਰ ਉਹਨੇ ਅੱਕੀ ਵੀ ਨੇ ਜਦੋਂ ਉਹ ਮੁੰਡਾ ਬਲੈਕਮੇਲ ਕਰਨੋਂ ਨਹੀਂ ਹਟਿਆ, ਕਰਨੋਂ ਨਹੀਂ ਹਟਿਆ, ਤੇ ਉਹਨੇ ਆਪਦੀ ਮਾਂ ਨੂੰ ਦੱਸਤਾ ਵੀ ਮੈਨੂੰ ਉਹਨੇ ਪ੍ਰੈਗਨੈਂਟ ਕਰਤਾ ਤੇ ਮੇਰੇ ਯਾਨੀ ਕਿ ਗਲਤ ਸੰਬੰਧ ਬਣਾਉਂਦਾ ਸੀ। ਕੁੜੀ ਦੀ ਉਮਰ ਸੀ 16 ਸਾਲ ਤੇ ਬੰਦੇ ਦੀ ਉਮਰ ਸੀ 31-32 ਸਾਲ। ਤੇ ਆਪਾਂ ਉਹ ਗੱਲ ਕਰਦੇ ਹਾਂ ਜਿਹਦੀ ਬਾਈ ਦੀ ਧੀ ਆ, ਕੀ ਗੱਲਬਾਤ ਬਣੀ ਆ? ਅੱਛਾ ਬਾਈ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਬਈ?
ਵਧੀਆ ਬਈ।
ਬਈ ਕੀ ਗੱਲਬਾਤ ਬਣੀ, ਕੀ ਗੱਲ ਹੋਈ ਤੁਹਾਡੀ ਇਹ ਜਿਹੜੀ ਧੀ ਨਾਲ ਇਹ ਕੰਮ ਹੋਇਆ? ਕੀ ਬੰਦਾ ਕੌਣ ਸੀ? ਕੋਈ ਤੁਹਾਡਾ ਸਕਾ ਸਕੇਲਾ ਸੀ ਕਿ ਗੁਆਂਢੀ ਸੀ?
ਬਈ ਪਤਾ ਕੀ ਹੈ, ਜਦੋਂ ਆਪਾਂ ਹਰ ਇੱਕ ਬੰਦੇ ਨੂੰ ਐਂ ਹੁੰਦਾ ਯਾਰ ਵੀ ਹਨਾ ਘਰੇ ਵੀ ਕੋਈ ਰਵੇ ਬੰਦਾ ਹਨਾ, ਵੀ ਮੈਂ ਵਿਆਹ 'ਤੇ ਜਾਣਾ ਸੀਗਾ ਮੇਰੀ ਘਰ ਵਾਲੀ ਨਾਲ ਹਨਾ, ਤੇ ਮੈਂ ਆਪਣੀ ਮੇਰੀ ਕੁੜੀ ਦੇ ਪੇਪਰ ਚੱਲੀ ਜਾਂਦੇ ਸੀਗੇ, ਤੇ ਮੈਂ ਆਪਣੀ ਕੁੜੀ ਨੂੰ ਕਿਹਾ ਵੀ ਕਿਵੇਂ ਕਰਨਾ ਹਨਾ, ਵੀ ਪੇਪਰ ਚੱਲੀ ਜਾਂਦੇ ਪੁੱਤ ਤੂੰ ਪੇਪਰ ਦੇ ਲਾ, ਵੀ ਤੂੰ ਘਰੇ ਰਹਿ ਹਨਾ। ਉਹ ਕਹਿੰਦੀ ਪਾਪਾ ਚੱਲ ਠੀਕ ਆ ਮੈਂ ਘਰੇ ਰਹਿ ਲੂੰਗੀ। ਪਰ ਮੈਂ ਸੋਚਦਾ ਸੀਗਾ ਯਾਰ ਵੀ ਮੈਨੂੰ ਜਾਣਾ ਵੀ ਜ਼ਰੂਰੀ ਸੀਗਾ ਕਿਉਂਕਿ ਰਿਸ਼ਤੇਦਾਰੀ ਬੜੀ ਪੱਕੀ ਸੀਗੀ ਸਾਡੀ, ਤੇ ਮੈਨੂੰ ਸਾਰਿਆਂ ਨਾਲ ਹੀ ਜਾਣਾ ਪੈਂਦਾ ਸੀਗਾ। ਮੇਰੇ ਮੰਮੀ ਡੈਡੀ ਹੈ ਨਹੀਂ ਬਈ, ਤੇ ਮੈਨੂੰ ਜਾਣਾ ਪੈਣਾ ਸੀਗਾ। ਤੇ ਮੈਂ ਕੁੜੀ ਨੂੰ ਬਈ ਆਪਦੇ ਗੁਆਂਢੀ ਦੇ ਸਹਾਰੇ ਛੱਡ ਜਾਂਦਾ। ਮੈਂ ਕਿਹਾ ਚੱਲ ਤੂੰ ਉਹਨਾਂ ਦੇ ਘਰੇ ਆਪਦੇ ਨਾਲ ਦੇ ਘਰ ਸਾਡੇ ਗੁਆਂਢੀ ਆ, ਉਹਨਾਂ ਦੇ ਘਰੇ ਚੱਲ ਰੋਟੀ ਪਾਣੀ ਖਾ ਲਿਆ ਕਰੀ। ਮੈਂ ਉਹਨਾਂ ਨੂੰ ਕਹਿ ਜਾਂਦਾ, ਉਹਨਾਂ ਦੇ ਭਾਈ ਨੂੰ ਮੈਂ ਕਹਿ ਗਿਆ, ਮੈਂ ਕਿਹਾ ਐਂ ਕਰਕੇ ਨਾ ਵੀ ਮੈਂ ਵਿਆਹ ਚੱਲਿਆ ਤੇ 2 ਦਿਨ ਨਹੀਂ ਆਉਂਦਾ, ਤੇ ਬਾਈ ਬਣ ਕੇ ਮੇਰੀ ਕੁੜੀ ਦਾ ਧਿਆਨ ਰੱਖੀ, ਇਹਦੇ ਪੇਪਰ ਚੱਲੀ ਜਾਂਦੇ ਆ ਹਨਾ, ਰੋਟੀ ਦੇ ਦਿਆ ਕਰੋ ਬਸ, ਵੀ ਇੰਨਾ ਹੀ ਬਹੁਤ ਸਹਾਰਾ ਸਾਨੂੰ ਯਾਰ ਹਨਾ। ਤੇ ਬਈ ਗਲਤੀ ਸੀ ਮੇਰੀ, ਉਹ ਬਹੁਤ ਵੱਡੀ ਗਲਤੀ ਸੀ, ਮੈਂ ਆਪਣੀ ਕੁੜੀ ਨੂੰ ਐ ਛੱਡ ਕੇ ਗਿਆ।
ਅੱਛਾ।
ਠੀਕ ਹੈ, ਜੇ ਇਹ ਤੋਂ ਚੰਗਾ ਤਾਂ ਮੈਂ ਆਪਦੀ ਕੁੜੀ ਨੂੰ ਨਾਲ ਹੀ ਲੈ ਜਾਂਦਾ, ਇਹ ਤੋਂ ਚੰਗਾ ਤਾਂ ਅਸੀਂ ਵੀ ਨਾ ਜਾਂਦੇ, ਕਿਉਂਕਿ ਜਿਹੜੀ ਚੀਜ਼ ਮੈਨੂੰ ਹੰਢਾਉਣੀ ਪਈ ਆਪਣੇ ਸਰੀਰ 'ਤੇ, ਹੰਢਾਉਣਾ ਪਿਆ ਸਾਡੇ ਪਰਿਵਾਰ ਨੂੰ, ਤੇ ਇਹ ਦੱਸਣ ਯੋਗ ਨਹੀਂ ਹੈਗਾ। ਬਸ ਬੰਦਾ ਸਮਝ ਜੇ ਵੀ ਮੈਂ ਜਿਹੜੇ ਦੁੱਖਾਂ 'ਚੋਂ ਨਿਕਲਿਆ, ਬੰਦਾ ਨਿਕਲ ਨਹੀਂ ਸਕਦਾ। ਮੈਂ ਬਹੁਤ ਔਖਾ ਨਿਕਲਿਆ ਬਈ।
ਜਿਹੜੀ ਮੰਨ ਕੇ ਚੱਲ ਵੀ ਇਹ ਜਿਹੜੀ ਬੰਦੇ ਨੇ ਘਿਨਾਉਣੀ ਹਰਕਤ ਕੀਤੀ ਹੈ, ਤੁਹਾਡਾ ਕੋਈ ਸਕਾ ਸਕੇਲਾ ਤਾਂ ਨਹੀਂ, ਉਹੀ ਗੁਆਂਢੀ ਆ?
ਗਵਾਂਢੀ ਆ ਬਈ, ਕੋਈ ਸਾਡਾ ਸਕਾ ਸਕੇਲਾ ਨਹੀਂ, ਕੋਈ ਸਾਡੀ ਕਾਸਟ ਦਾ ਨਹੀਂ ਹੈਗਾ। ਇੱਕ ਬਸ ਜਿਵੇਂ ਆਪਾਂ ਗੁਆਂਢੀ ਹੁੰਦਾ, ਮੋਹ ਪ੍ਰੇਮ ਹੁੰਦਾ ਯਾਰ, ਆਪਾਂ ਨੂੰ ਐਂ ਹੁੰਦਾ ਚੱਲ ਯਾਰ ਵੀ ਆਪਣੇ ਆਪ ਦੇ ਯਾਰ, ਬੰਦਾ ਸੋਚਦਾ ਸਾਡੇ ਬਾਰੇ। ਤੇ ਇਦਾਂ ਹੀ ਨਾ ਮੈਂ ਆਪਣੀ ਕੁੜੀ ਨੂੰ ਉਹਨਾਂ ਦੇ ਘਰੇ ਛੱਡ ਜਾਂਦਾ ਬਈ, ਠੀਕ ਹੈ। ਮੈਂ ਵਿਆਹ ਤੋਂ ਆਉਣਾ ਜਦੋਂ 2 ਦਿਨ ਬਾਅਦ ਆਉਣਾ, ਤੇ ਉਦੋਂ ਮੇਰੀ ਕੁੜੀ ਰੋ ਰਹੀ ਹੈ, ਮੇਰੀ ਕੁੜੀ ਮੇਰੀ ਘਰ ਵਾਲੀ ਕੋਲ।
ਅੱਛਾ।
ਠੀਕ ਹੈ, ਮੈਂ ਕਿਹਾ ਕੀ ਹੋ ਗਿਆ ਪੁੱਤ, ਕੀ ਹੋ ਗਿਆ, ਰੋਈ ਕਿਉਂ ਜਾਂਦੀ ਹੈ? ਕਹਿੰਦੀ ਪਾਪਾ ਮੇਰੇ ਨਾਲ ਅੰਕਲ ਨੇ ਧੱਕਾ ਕੀਤਾ।
ਅੱਛਾ।
ਨਾਲ ਦੇ ਘਰ ਵਾਲੇ ਨੇ।
ਠੀਕ ਹੈ, ਮੇਰੇ ਸਾਹਮਣੇ ਤਾਂ ਦੱਸੇ ਨਾ ਉਹ, ਮੇਰੀ ਘਰ ਵਾਲੀ ਨੇ ਮੈਨੂੰ ਦੱਸਿਆ ਫਿਰ ਵੀ ਐਂ ਕਰਕੇ ਨਾ ਵੀ ਜਿਹੜਾ ਨਾਲ ਦੇ ਘਰ ਵਾਲਾ ਉਹ ਵੀ ਕੁੜੀ ਆਪਣੀ ਕਹਿ ਰਹੀ ਆ ਵੀ ਇਹ ਮੇਰੇ ਨਾਲ ਧੱਕਾ ਕਰਦਾ ਸੀਗਾ, ਵੀ ਮੈਨੂੰ ਨਸ਼ੇ ਦੇ ਵਿੱਚ ਪਤਾ ਨਹੀਂ ਕੁਛ ਪਾ ਦਿੰਦਾ ਸੀ ਤੇ ਉਹਦੇ ਬਾਅਦ ਮੇਰੇ ਨਾਲ ਸਰੀਰਕ ਸੰਬੰਧ ਬਣਾਉਂਦਾ ਸੀਗਾ ਤੇ ਆਪਣੀ ਕੁੜੀ ਪ੍ਰੈਗਨੈਂਟ ਆ।
ਅੱਛਾ।
ਮੈਂ ਤੇਰੀ ਭੈਣ ਨੂੰ ਆਹ ਕੀ ਹੋ ਗਿਆ? ਕਹਿੰਦੀ ਇਹ ਸੁਬਾਹ ਦੀ ਨਾ ਚੱਕਰ ਖਾਈ ਜਾਂਦੀ ਹੈ ਤੇ ਉਲਟੀਆਂ ਕਰੀ ਜਾਂਦੀ ਹੈ, ਬਹੁਤ ਔਖੀ ਹੋਈ ਜਾਂਦੀ ਆ। ਵੀ ਮੈਨੂੰ ਇਹਨੇ ਦੱਸਿਆ ਵੀ ਮੰਮੀ ਮੇਰੇ ਨਾਲ ਐਂ ਕੀਤਾ ਅੰਕਲ ਨੇ। ਠੀਕ ਹੈ, ਮੈਨੂੰ ਗੁੱਸਾ ਆਇਆ। ਮੈਂ ਕਿਹਾ ਯਾਰ ਪਹਿਲਾਂ ਆਪਾਂ ਟੈਸਟ ਤਾਂ ਕਰਾ ਲਈਏ, ਕੀ ਪਤਾ ਊਂ ਹੀ ਹੋਵੇ, ਗੱਲਬਾਤ ਹੋਵੇ। ਚੱਲ ਆਪਾਂ ਡਾਕਟਰ ਕੋਲ ਚੱਲਦੇ ਹਾਂ। ਅਸੀਂ ਡਾਕਟਰ ਕੋਲ ਜਾ ਵੜੇ ਬਈ। ਉਹ ਕਹਿੰਦੇ ਬਈ ਇਹਨੂੰ ਪ੍ਰੈਗਨੈਂਟ ਹੋਈ ਨੂੰ 3-4 ਦਿਨ ਹੋ ਗਏ।
ਅੱਛਾ।
3-4 ਦਿਨ ਹੋ ਗਏ ਕਹਿੰਦਾ ਪ੍ਰੈਗਨੈਂਟ ਹੋਈ ਨੂੰ। ਕਹਿੰਦਾ ਤੁਸੀਂ ਇਹਦੇ ਬਾਰੇ ਆਧਾਰ ਕਾਰਡ ਲਿਆਓ ਇਹਦਾ। ਮੈਂ ਆਪਦੀ ਘਰ ਵਾਲੀ ਨੂੰ ਕਿਹਾ, ਮੈਂ ਕਿਹਾ ਟੱਪ ਚੱਲ ਇੱਥੋਂ, ਇੱਥੇ ਕੰਮ ਉਲਟ ਹੋਇਆ ਪਿਆ। ਮੈਂ ਕਿਹਾ 16 ਸਾਲ ਦੀ ਤਾਂ ਕੁੜੀ ਆ ਆਪਣੀ ਭੈਣ ਚੋ, ਮੈਂ ਕਿਹਾ ਇੱਥੇ ਬੁੰਡ ਪੰਗਾ ਖੜਾ ਹੋਊਗਾ। ਮੈਂ ਕਿਹਾ ਤੂੰ ਕੇਰਾਂ ਨਿਕਲ ਇੱਥੋਂ। ਅਸੀਂ ਕਿਵੇਂ ਨਾ ਕਿਵੇਂ ਬਈ ਇੱਥੋਂ ਨਿਕਲ ਆਏ। ਬਾਅਦ ਦੇ ਵਿੱਚ ਮੈਂ ਉਹਨਾਂ ਨੂੰ ਘਰੇ ਛੱਡ ਕੇ ਬਈ ਮੈਂ ਉਹ ਗੁਆਂਢੀ ਕੋਲ ਜਾਂਦਾ। ਮੈਂ ਕਿਹਾ ਕਿਵੇਂ ਆ? ਕਹਿੰਦਾ ਠੀਕ ਆ। ਮੈਂ ਕਿਹਾ ਮੇਰੀ ਕੁੜੀ ਤੇਰੀ ਕੀ ਲੱਗਦੀ ਆ ਓਏ? ਤੇ ਕਹਿੰਦਾ ਮੇਰੀ ਧੀ ਧੀਆਂ ਵਰਗੀ ਆ। ਮੈਂ ਧੀਆਂ ਨਾਲ ਗਲਤ ਕੰਮ ਕਰਦੇ ਹੁੰਦੇ ਆ? ਮੈਂ ਕਿਹਾ ਮੇਰੀ ਕੁੜੀ ਦੇ ਨਾਲ ਕੀ ਕੀਤਾ ਤੂੰ ਇੰਨਾ ਕੁਛ? ਕਹਿੰਦਾ ਮੈਂ ਕੀ ਕੀਤਾ? ਉਹ ਤੂੰ ਐਂ ਗਲਤ ਬੋਲਦਾ ਭੈਣ ਚੋਦ, ਨਾਲੇ ਤੁਹਾਡੀ ਕੁੜੀ ਰੱਖੀ ਆ, ਨਾਲੇ ਤੁਸੀਂ ਗਲਤ ਬੋਲਦੇ ਹੋ। ਮੈਂ ਕਿਹਾ ਮੇਰੀ ਗੱਲ ਸੁਣ ਲੈ ਭਰਾਵਾ, ਮੈਂ ਕਿਹਾ ਮੇਰੀ ਜਿਹੜੀ ਕੁੜੀ ਆ ਨਾ, ਮੈਨੂੰ ਸਾਰਾ ਕੁਝ ਦੱਸਤਾ ਉਹਨੇ ਤੇ ਮੈਂ ਉਹਦਾ ਟੈਸਟ ਵੀ ਕਰਾ ਕੇ ਲਿਆਇਆ, ਪ੍ਰੈਗਨੈਂਟ ਆ ਮੇਰੀ ਕੁੜੀ, ਉਹ ਤੇਰੇ ਕਰਕੇ ਹੋਈ ਆ ਤੇ ਮੈਂ ਤੇਰੇ ਤੇ ਕੇਸ ਪਾਊਂਗਾ। ਤੇ ਮੈਂ ਤੁਰਨ ਲੱਗਿਆ, ਮੇਰੀ ਬਾਂਹ ਫੜ ਲਈ। ਬਾਈ ਕਹਿੰਦਾ ਬਹਿ ਜਾ ਬਾਈ ਬਣ ਕੇ। ਤੇ ਉੱਧਰੋਂ ਉਹਦੀ ਘਰ ਵਾਲੀ ਆ ਗਈ। ਮੈਂ ਉਹਦੀ ਘਰ ਵਾਲੀ ਕਹਿੰਦੀ ਕੀ ਹੋ ਗਿਆ? ਮੈਂ ਕਿਹਾ ਐਂ ਕਰਕੇ ਤੇਰੇ ਘਰ ਵਾਲੇ ਨੇ ਤੂੰ ਗਲਤ ਕੰਮ ਨਹੀਂ ਕਰਦੀ ਇਹਦੇ ਨਾਲ? ਇਹਦੇ ਨਾਲ ਪੈਂਦੀ ਨਹੀਂ? ਮੈਂ ਕਿਹਾ ਤੂੰ? ਕਹਿੰਦੀ ਪੈਂਦੀ ਆ। ਮੈਂ ਕਿਹਾ ਫਿਰ ਇਹਨੇ ਮੇਰੀ ਕੁੜੀ ਦੇ ਨਾਲ ਇਦਾਂ ਕਿਉਂ ਕੀਤਾ? ਮੈਂ ਕਿਹਾ ਮੈਂ ਤੁਹਾਡੇ ਸਹਾਰੇ ਛੱਡ ਕੇ ਗਿਆ ਸੀ ਆਪਣੀ ਕੁੜੀ ਨੂੰ ਤੇ ਇਹਨੇ ਕੀ ਕੀਤਾ ਮੇਰੀ ਕੁੜੀ ਦੇ ਨਾਲ? ਕੀ ਕੀਤਾ ਇਹਨੇ? ਇਹਨੇ ਮੇਰੀ ਕੁੜੀ ਦੇ ਨਾਲ, ਇਹਨੇ ਮੇਰੀ ਕੁੜੀ ਨਾਲ ਗਲਤ ਕੰਮ ਕੀਤਾ, ਜਿਹਦੇ ਕਰਕੇ ਮੇਰੀ ਕੁੜੀ ਪ੍ਰੈਗਨੈਂਟ ਹੋ ਗਈ ਤੇ ਅੱਜ ਉਹ ਤੜਫੀ ਜਾਂਦੀ ਆ। ਮੈਂ ਕਿਹਾ ਮੈਂ ਹੁਣ ਕਿਹਨੂੰ ਕੀ ਦੱਸਾਂ, ਕੀ ਮੈਂ ਕਿੱਥੇ ਵਿਆਹੂੰਗਾ ਉਹਨੂੰ? ਮੈਂ ਤਾਂ ਉਹਦੀ ਜ਼ਿੰਦਗੀ ਖਰਾਬ ਕਰਤੀ ਮੇਰੀ ਕੁੜੀ ਦੀ। ਮੈਂ ਬਥੇਰਾ ਉਹਨਾਂ ਨੂੰ ਕਿਹਾ ਬਈ ਉਹ ਮੇਰੇ ਪੈਰੀਂ ਹੱਥ ਲਾਉਣ, ਕਹਿੰਦੇ ਸਾਨੂੰ ਛੱਡ ਦੇ, ਬਖਸ਼ ਦੇ, ਮੈਂ ਮਿੰਨਤ ਕਰ ਲੈਂਦੀ ਆ, ਮੈਂ ਤੇਰੇ ਨਾਲ ਪੈ ਜਾਂਦੀ ਆ। ਉਹਦੀ ਬੁੜੀ ਨੇ ਮੈਨੂੰ ਐਂ ਕਹਿਤਾ। ਮੈਂ ਕਿਹਾ ਮੈਂ ਤੇਰੇ ਨਾਲ ਪੈ ਕੇ ਕੀ ਕਰਨਾ? ਮੈਂ ਤਾਂ ਕਦੇ ਸੋਚਿਆ ਹੀ ਨਹੀਂ ਭਾਬੀ ਤੇਰੇ ਬਾਰੇ।
ਤੇ ਤੇਰੇ 'ਚ ਕੀ
ਵੀ ਮੇਰੇ 'ਚ ਤੇਰੇ 'ਚ ਫਰਕ ਕੀ ਆ? ਜਾਂ ਤਾਂ ਆਪਦੀ ਤੁਹਾਡੀ ਕੁੜੀ ਹੋਵੇ ਫੇਰ ਤਾਂ ਪਾ ਮੇਰੇ ਨਾਲ। ਮੈਂ ਕਿਹਾ ਫਿਰ ਕਹਿੰਦੀ ਵੀ ਐਂ ਬੋਲਦਾ। ਮੈਂ ਕਿਹਾ ਹੁਣ ਕਿਵੇਂ ਦੁੱਖ ਆਉਂਦਾ? ਮੈਂ ਕਿਹਾ ਜਦੋਂ ਮੇਰੀ ਕੁੜੀ ਦੇ ਨਾਲ ਪੈਂਦਾ ਸੀ ਉਦੋਂ ਨਹੀਂ ਪਤਾ ਲੱਗਿਆ ਇਹਨੂੰ ਵੀ ਮੈਂ ਕੀ ਕਰੀ ਜਾਂਦਾ? ਤੇ ਮੈਂ ਕਿਹਾ ਮੈਂ ਤਾਂ ਕੇਸ ਕਰੂੰਗਾ। ਮੈਂ ਕਹਿੰਦਾ ਐਂ ਕਿਵੇਂ ਕੇਸ ਕਰੇਂਗਾ ਤੂੰ ਯਾਰ, ਮੈਂ ਜਦੋਂ ਗਲਤ ਕੀਤਾ ਹੀ ਨਹੀਂ। ਮੈਂ ਚੱਲ ਠੀਕ ਆ। ਮੈਂ ਸਰਪੰਚ ਕੋਲ ਗਿਆ, ਮੈਂ ਸਰਪੰਚ ਨੂੰ ਸੱਦਿਆ। ਮੈਂ ਕਿਹਾ ਸਰਪੰਚ ਬਈ ਕੀ ਹਾਲ ਆ? ਕਹਿੰਦਾ ਠੀਕ ਆ। ਮੈਂ ਕਿਹਾ ਯਾਰ ਬਈ ਮੇਰੇ ਨਾਲ ਛਿੰਦੇ ਦੀ ਘਰ ਵਾਲੀ ਨੇ ਤੇ ਛਿੰਦੇ ਨੇ ਆਹ ਕੰਮ ਕੀਤਾ ਮੇਰੀ ਕੁੜੀ ਦੇ ਨਾਲ। ਮੈਂ ਕਿਹਾ ਉਹਨਾਂ ਦੇ ਘਰੇ ਮੈਂ ਕੁੜੀ ਛੱਡ ਕੇ ਆਇਆ ਸੀ ਆਪਦੀ, ਵਿਆਹ ਗਿਆ ਸੀ ਮੈਂ। ਕਹਿੰਦਾ ਬਈ ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੁੰਦੀ। ਹਾਂ, ਤਾੜੀ ਦੋਨੇ ਹੱਥਾਂ ਨਾਲ ਵੱਜਦੀ ਹੁੰਦੀ, ਸਰਪੰਚ ਮੈਨੂੰ ਕਹਿੰਦਾ।
ਅੱਛਾ।
ਮੈਂ ਕਿਹਾ ਤੂੰ ਕਿਵੇਂ ਬੋਲਦਾ ਓਏ? ਮੈਂ ਕਿਹਾ ਸਰਪੰਚ ਆ ਭੈਣ, ਮਾੜੀ ਮੋਟੀ ਤਾਂ ਸ਼ਰਮ ਕਰ ਤੂੰ, ਵੀ ਤੂੰ ਇੰਨਾ ਪੜ੍ਹਿਆ ਲਿਖਿਆ ਬੰਦਾ, ਤੈਨੂੰ ਪਿੰਡ ਨੇ ਇੱਕ ਸਾਬਕਾ ਸਰਪੰਚ ਬਣਾਇਆ, ਤੈਨੂੰ ਪਿੰਡ ਦਾ ਸਰਪੰਚ ਆ ਤੂੰ, ਵੀ ਤੈਨੂੰ ਸਰਪੰਚ ਬਣਾਇਆ ਤੇ ਤੂੰ ਭੈਣ ਯਾਰ, ਮੈਂ ਕਿਹਾ ਤੂੰ ਇਹ ਕੀ ਕਹੀ ਜਾਂਦਾ? ਮੈਂ ਕਿਹਾ ਤੂੰ ਉੱਤੋਂ ਕਹੀ ਜਾਂਦਾ ਵੀ ਕੁੜੀ, ਮੈਂ ਕਿਹਾ ਕੁੜੀ ਤਾਂ ਮੇਰੀ 16 ਸਾਲ ਦੀ ਆ, ਉਹਨੂੰ ਕੀ ਸੂਹ ਆ? ਮੈਂ ਕਿਹਾ ਹੈਂ? ਜੇ ਉਹ ਕਹਿੰਦਾ ਤੇ ਅੱਜ ਕੱਲ੍ਹ ਦੇ ਜਵਾਕਾਂ ਨੂੰ ਤਾਂ ਹਰੇਕ 14-15 ਸਾਲ ਦੇ ਮੁੰਡਿਆਂ ਨੂੰ, ਕੁੜੀਆਂ ਨੂੰ ਵੀ ਪਤਾ ਲੱਗ ਜਾਂਦਾ ਵੀ ਕੀ ਕਰਨਾ, ਵੀ ਕਿਵੇਂ ਕਰਨਾ। ਮੈਂ ਕਿਹਾ ਯਾਰ ਸਰਪੰਚਾ ਜਮਾਂ ਹੀ ਕਲਾਨਾ, ਮੈਂ ਕਿਹਾ ਮੇਰੀ ਕੁੜੀ ਬਾਰੇ ਮੈਂ ਪੁੱਛਣ ਆਇਆ ਤੈਨੂੰ ਵੀ ਮੇਰੇ ਨਾਲ ਇਹ ਹੋਇਆ ਤੇ ਤੂੰ ਕੀ ਬੋਲੀ ਜਾਂਦਾ? ਕਹਿੰਦਾ ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ।
ਅੱਛਾ, ਸਾਥ ਦੇਣ ਦੀ ਬਜਾਏ ਮੂਹਰੋਂ ਐਂ ਕੀਤਾ।
ਮੈਂ ਕਿਹਾ ਬਈ ਮੈਂ ਤਾਂ ਪੰਚਾਇਤ ਕਰੂੰਗਾ ਬਈ, ਸਰਪੰਚ ਆਇਆ ਖੜਾ ਹੋਇਆ। ਮੈਂ ਕਿਹਾ ਮੈਂ ਆਹ ਗੱਲ ਵੀ ਕਰੂੰਗਾ ਜਿਹੜੀ ਤੂੰ ਕੀਤੀ ਹੈ। ਮੈਂ ਪਿੰਡ ਨੂੰ ਸੱਦ ਲਿਆ ਸਾਰਿਆਂ ਨੂੰ, ਸਾਰਿਆਂ ਨੂੰ ਬਹਾ ਲਿਆ ਬਈ। ਪਿੰਡ ਦੇ ਮੂਹਰੇ ਗੱਲ ਕੀਤੀ, ਮੈਂ ਕਿਹਾ ਬਈ ਮੈਂ ਸਰਪੰਚ ਨੇ ਮੈਨੂੰ ਐਂ ਕਿਹਾ, ਮੇਰੀ ਕੁੜੀ ਮੈਂ ਇਹਨਾਂ ਦੇ ਘਰੇ ਛੱਡ ਕੇ ਜਾਂਦਾ ਸੀਗਾ ਤੇ ਇਹ ਬੰਦੇ ਨੇ ਐਂ ਕੀਤਾ। ਮੈਂ ਕਿਹਾ ਦੱਸੋ ਮੈਨੂੰ ਕੀ ਇਨਸਾਫ ਦਿਓਗੇ? ਕਈ ਲੋਕ ਹੱਸਦੇ ਸੀ ਵਿੱਚ ਤੇ ਕਈ ਲੋਕ ਬਈ ਮੇਰੇ ਸਾਥ ਦਿੰਦੇ ਸੀਗੇ। ਐਂ ਹੋਇਆ ਬਈ ਮੇਰੇ ਨਾਲ ਬਹੁਤ ਧੱਕਾ ਹੋਇਆ ਬਈ ਮੇਰੇ ਨਾਲ।
ਬਾਈ ਕਹਿੰਦਾ ਵੀ ਗੁਆਂਢੀਆਂ ਦੇ ਸਹਾਰੇ ਛੱਡ ਕੇ ਗਿਆ ਸੀ, ਕੁੜੀ ਦੇ ਪੇਪਰ ਸੀ। ਜਦੋਂ ਪੇਪਰਾਂ ਤੋਂ ਬਾਅਦ ਕਹਿੰਦਾ ਜਦੋਂ ਮੈਂ ਕਿਤੇ ਵਿਆਹ ਤੋਂ ਬਾਅਦ ਆਇਆ ਤੇ ਥੋੜੇ ਟਾਈਮ ਬਾਅਦ ਸਾਡੀ ਕੁੜੀ ਨੇ ਜਦੋਂ ਰੋ ਕੇ ਆਪਦੀ ਮਾਂ ਨੂੰ ਦੱਸਿਆ ਵੀ ਮੈਂ ਪ੍ਰੈਗਨੈਂਟ ਆ, ਮੇਰੇ ਨਾਲ ਅੰਕਲ ਨੇ ਕੁਝ ਚੀਜ਼ ਨਸ਼ੀਲੀ ਮੈਨੂੰ ਪਾ ਕੇ ਮੇਰੇ ਨਾਲ ਗਲਤ ਕੰਮ ਕੀਤਾ ਜਾਂ ਕੋਈ ਹੋਇਆ। ਇਹਨੇ ਉਹ ਗੱਲਬਾਤ ਉਹਨਾਂ ਦੇ ਘਰੇ ਕੀਤੀ, ਪਹਿਲਾਂ ਤਾਂ ਉਹ ਮੰਨਦੇ ਨਹੀਂ ਸੀ, ਮੁੜ ਕੇ ਮੰਨ ਗਏ ਵੀ ਸਾਡੇ ਤੇ ਕੇਸ ਨਾ ਕਰੀਂ, ਸਾਤੋਂ ਗਲਤੀ ਹੋ ਗਈ, ਮਾਫ ਕਰ ਦੇ ਸਾਨੂੰ, ਉਹ ਕਰ ਦੇ। ਉਹਦੀ ਘਰ ਵਾਲੀ ਉਹ ਕਹਿੰਦੀ ਵੀ ਚੱਲ ਤੂੰ ਬੀੜੀ ਦਾ ਬੱਟਾ ਲਾਉਣਾ, ਤੂੰ ਮੇਰੇ ਨਾਲ ਜੋ ਕੁਛ ਕਰ ਲਾ, ਸੰਬੰਧ ਬਣਾ ਲਾ, ਕੁਛ ਮਰਜ਼ੀ ਕਰ ਲਾ। ਉਹ ਕਹਿੰਦਾ ਵੀ ਨਹੀਂ, ਫਿਰ ਇਹਦੇ 'ਚ ਤੇ ਮੇਰੇ 'ਚ ਕੀ ਫਰਕ ਰਹੂਗਾ? ਇੱਜ਼ਤ ਨਾਲ ਖੇਡਣਾ ਇਹੋ ਜਿਹੇ ਦੱਲਿਆਂ ਦਾ ਕੰਮ ਹੁੰਦਾ, ਸਾਡਾ ਨਹੀਂ ਗਾ। ਜਦੋਂ ਉਹਨੇ ਬੰਦੇ ਨੇ ਜਾ ਕੇ ਸਰਪੰਚ ਨਾਲ ਗੱਲ ਕੀਤੀ, ਸਰਪੰਚ ਕਹਿੰਦਾ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਦੋਨਾਂ ਨਾਲ ਵੱਜਦੀ ਹੈ। ਕਿੱਥੇ ਸਰਪੰਚ ਨੇ ਉਹਦੀ ਸੁਣਨੀ ਸੀ, ਉਹਦੀ ਧੀ ਨਾਲ ਗਲਤ ਕੰਮ ਹੋਇਆ, ਕਿੱਥੇ ਉਲਟਾ ਉਹਨੂੰ ਇਹ ਗੱਲਾਂ ਸੁਣਾਉਣ ਲੱਗ ਗਿਆ। ਮੁੜ ਕੇ ਬਾਈ ਨੇ ਪੰਚਾਇਤ ਕੀਤੀ, ਪੰਚਾਇਤ ਦੇ ਵਿੱਚ ਸਰਪੰਚ ਦੀ ਚੰਗੀ ਲਾਹ ਪਾ ਕੀਤੀ। ਕੁਛ ਤਾਂ ਬੰਦੇ ਉਹਦਾ ਸਾਥ ਦਿੰਦੇ ਸੀ, ਕੁਛ ਉਹ ਬੰਦੇ ਉਹਨੂੰ ਇਹ ਗੱਲ ਕਹਿੰਦੇ ਸੀ, ਕੁਛ ਸਵਾਦ ਲੈਂਦੇ ਸੀ, ਜਿਵੇਂ ਬੁਰਕੀ ਸਿੱਟੀ ਤੇ ਲੜਾਈ ਵੇਖਣ ਵਾਲਾ ਕੰਮ ਹੁੰਦਾ, ਉਹ ਚੀਜ਼ਾਂ। ਬਾਈ ਫਿਰ ਤੁਹਾਡਾ ਕੀ ਮੰਨ ਕੇ ਚੱਲ ਬਾਅਦ ਚ ਕੀ ਬਣਿਆ?
ਨਿਬੜਿਆ ਬਈ ਇਹ ਵੀ ਬਈ ਕਈ ਜਿਹੜੇ ਵਿੱਚ ਲੰਬਰਦਾਰ ਸੀਗੇ, ਮੈਂਬਰ ਵੀ ਸੀਗੇ, ਉਹਨਾਂ ਨੇ ਗੱਲ ਸਰਪੰਚ ਨੂੰ ਵੀ ਕਿਹਾ ਵੀ ਪਤਾ ਤੈਨੂੰ ਅਸੀਂ ਸਰਪੰਚ ਚੁਣਿਆ, ਤੂੰ ਇਹੋ ਜਿਹੀਆਂ ਗੱਲਾਂ ਕਿਹੜੀਆਂ ਕਰੀ ਜਾਂਦਾ ਹਨਾ, ਵੀ ਜਵਾਕ ਤਾਂ 16 ਸਾਲ ਦੀ ਹੈ ਇਹ, ਤੇ ਜੇ ਐਂ ਵੀ ਹੁਣ ਉਹ ਗੱਲ ਐਂ ਕੀਤੀ ਬਈ, ਇੱਕ ਬੰਦਾ ਵਿੱਚੋਂ ਉੱਠਿਆ, ਕਹਿੰਦਾ ਯਾਰ ਜੇ ਜੋ ਚਿੱਟਾ ਜੇ ਜਵਾਕ ਤੇਰਾ ਲਾਉਂਦਾ ਹੋਵੇ, ਸਰਪੰਚਾ ਤੇਰਾ ਚਿੱਟਾ ਲਾਉਂਦਾ ਹੋਵੇ, ਤੇ ਡਰ ਦੂਜਿਆਂ ਨੂੰ ਨਹੀਂ ਹੋਣਾ ਵੀ ਸਾਡੇ ਘਰੇ ਵੀ ਅੱਗ ਜਾਊਗੀ? ਤੇ ਅੱਜ ਜੇ ਇਹਦੀ ਕੁੜੀ ਦੇ ਨਾਲ ਗਲਤ ਕੰਮ ਹੋਇਆ, ਵੀ ਐਂ ਡਰ ਹੈ ਨਹੀਂ ਵੀ ਤੇਰੇ ਘਰੇ ਵੀ ਹੋ ਸਕਦਾ? ਮੈਂ ਸਰਪੰਚ ਨੂੰ ਕਿਹਾ, ਮੈਂ ਸਰਪੰਚਾ ਗੱਲ ਸੁਣ, ਮੈਂ ਕਿਹਾ ਤੂੰ ਮੇਰੀ ਕੁੜੀ ਨੂੰ ਐਂ ਕਹਿਣਾ ਦੋਨੇ ਤਾੜੀਆਂ ਹੱਥ ਨਾਲ ਵੱਜਦੀ, ਮੈਂ ਕਿਹਾ ਤੇਰੀ ਕੁੜੀ ਦੇ ਨਾਲ ਇਦਾਂ ਹੁੰਦਾ ਫੇਰ ਕੀ ਕਰਦਾ ਤੂੰ? ਉਹ ਕਹਿੰਦਾ ਤੂੰ ਐਂ ਬੋਲਦਾ, ਉਹ ਅਸੀਂ ਐਂ ਹੁੰਨੇ ਆ, ਅਸੀਂ ਸਰਦਾਰ ਹੁੰਨੇ ਆ। ਮੈਂ ਕਿਹਾ ਸਰਦਾਰ ਹੁੰਨੇ ਆ, ਫਿਰ ਸਾਡੇ ਗਰੀਬਾਂ ਦਾ ਕੋਈ ਨਹੀਂ? ਮੈਂ ਕਿਹਾ ਸਾਡੇ ਨਾਲ ਜਿਹੜਾ ਕੁਛ ਹੋਇਆ ਤੈਨੂੰ ਇਹ ਨਹੀਂ ਪਤਾ ਲੱਗਦਾ?
ਇੱਜ਼ਤ ਤਾਂ ਇੱਜ਼ਤ ਹੀ ਹੈ, ਭਲਾ ਗਰੀਬ ਦੀ ਹੈ ਤੇ ਭਲਾ ਸਰਦਾਰ ਦੀ ਹੈ।
ਭਲਾ ਸਰਦਾਰ ਦੀ ਹੈ ਬਈ, ਠੀਕ ਹੈ। ਉਸ ਤੋਂ ਬਾਅਦ ਬਈ ਥਾਣੇ ਵਾਲੇ ਸੱਦੇ ਜਾਂਦੇ ਆ। ਥਾਣੇ ਵਾਲੇ ਬਈ ਉਸ ਬੰਦੇ ਦੀ ਗੱਲਬਾਤ ਸੁਣਦੇ ਆ, ਮੇਰੀ ਸੁਣਦੇ ਆ ਤੇ ਉਹਨੂੰ ਲੈ ਜਾਂਦੇ ਆ ਬਈ। ਤੇ ਅੱਜ ਮੇਰੀ ਕੁੜੀ ਹਸਪਤਾਲ ਪਈ ਆ ਬਈ।
ਕੁੱਟਿਆ ਕੱਟਿਆ ਨਹੀਂ ਤੂੰ ਉਹਨੂੰ?
ਕੁੱਟਿਆ, ਥੱਪੜੇ ਲਾਏ, ਮੇਰੇ ਨਾਲ ਮੁੰਡੇ ਸੀਗੇ ਉਹਨਾਂ ਨੇ ਵੀ ਲਾਏ। ਸੇਵਾ ਤਾਂ ਪੂਰੀ ਟਕਾ ਟਕਾ ਕੇ ਕੀਤੀ ਆ ਬਈ, ਕਰਨੀ ਪਊਗੀ। ਇਹੋ ਜਿਹੇ ਲਗੌੜਾਂ ਦੀ, ਇਹੋ ਜਿਹੇ ਫੁੱਦੂ ਬੰਦਿਆਂ ਦੀ ਕਰਨੀ ਪਊਗੀ, ਕਿਉਂਕਿ ਬਈ ਮੇਰੀ ਕੁੜੀ ਦੇ ਨਾਲ ਜਿਹੜਾ ਕੁਛ ਹੋਇਆ ਨਾ, ਉਹ ਮੈਨੂੰ ਹੀ ਪਤਾ ਵੀ ਮੇਰੀ ਕੁੜੀ ਨਾਲ।
ਕਿੰਨੇ ਕੁ ਲੋਕਾਂ ਨੇ ਤੇਰਾ ਸਾਥ ਦਿੱਤਾ ਤੇ ਕਿੰਨੇ ਕੁ ਤੇਰੇ ਨਾਲ ਸਵਾਦ ਲੈਂਦੇ?
ਪਿੰਡ ਸਾਥ ਦੇਣ ਵਾਲਾ ਸੀ ਤੇ ਅੱਧਾ ਪਿੰਡ ਨਹੀਂ ਦਿੰਦਾ ਸੀਗਾ ਬਈ।
ਅੱਛਾ, ਸਵਾਦ ਲੈਣ।
ਵਿੱਚ ਸਵਾਦ ਲੈਣ ਵਾਲੇ ਬਹੁਤ ਹੁੰਦੇ ਆ ਬਈ। ਪਿੰਡ ਦੇ ਲੋਕ ਯਾਰ ਸਵਾਦ ਲੈਂਦੇ ਆ। ਗੱਲ ਜੇ ਗਰੀਬ ਦੀ ਉੱਠਦੀ ਆ ਨਾ, ਤੇ ਭਾਂਬੜ ਉੱਠਦਾ ਬਈ, ਭਾਂਬੜ। ਜਦੋਂ ਕਿਸੇ ਤਗੜੇ ਬੰਦੇ ਦੀ ਗੱਲ ਉੱਠਦੀ ਆ, ਉਦੋਂ ਉੱਠਦੀ ਨਹੀਂ। ਤੇ ਮੈਂ ਇੱਕ ਗਰੀਬ ਬੰਦਾ ਸੀ, ਮੇਰੀ ਗੱਲ ਐਂ ਉੱਡੀ ਜਿਵੇਂ ਭੈਣ ਚੋ ਕਿਸੇ ਪੈਟਰੋਲ ਨੂੰ ਅੱਗ ਲੱਗੀ ਹੁੰਦੀ ਆ।
ਉਹ ਫਿਰ ਅੱਗੇ ਕਹਿੰਦੇ ਹੁੰਦੇ ਨਾ ਜਿਹੜੀ ਤਕੜੇ ਬੰਦੇ ਦੀ ਤਾਂ ਜਿਵੇਂ ਉਹ ਸਿਆਣੇ ਬੰਦੇ ਨੇ ਗੱਲ ਕੀਤੀ ਸੀ ਕਿ ਹਾਂ।
ਤੁਹਾਡਾ ਡਰ ਲੱਗਦਾ ਬਈ ਡਾਂਗ ਤੋਂ। ਕਹਿੰਦੇ ਖੜਾਕ ਕਰਕੇ ਲੰਘਦਾ ਹੁੰਦਾ ਜਦੋਂ ਤਕੜੇ ਬਾਰ ਮੂਹਰੇ ਤੇ ਡਾਂਗ ਦਾ ਡਰ ਹੁੰਦਾ, ਨਹੀਂ ਕਰਦਾ।
ਹਾਂ,
ਤੇ ਜੇ ਮਾੜੇ ਦੇ ਬਾਰ ਮੂਹਰੇ ਡਾਂਗ, ਹਰੇਕ ਹੀ ਬੰਦਾ, ਹਰੇਕ ਦੀ ਭਰਜਾਈ ਲੱਗਦੀ ਹੁੰਦੀ ਹੈ ਮਾੜੇ ਦੀ।
ਜਿਵੇਂ ਉਹ ਫਿਲਮ 'ਚ ਡਾਇਲੋਗ ਆ, ਉਹ ਕਹਿੰਦਾ ਜਦੋਂ ਕਿਸੇ ਦੇ ਪਤਾ ਵੀ ਡਾਂਗ ਮੋਰਾਂ 'ਚ ਮਾਰੂਗਾ।
ਸਰਦਾਰ ਬੰਦੇ ਦੀ ਹਰੇਕ ਘਰ ਵਾਲੀ ਚਾਚੀ ਲੱਗਦੀ ਹੈ ਤੇ ਗਰੀਬ ਘਰ ਦੀ ਭਾਬੀ ਲੱਗਦੀ ਹੈ।
ਹੂੰ। ਭਾਬੀ ਲੱਗਦੀ, ਉਹ ਚੀਜ਼ਾਂ ਹੁੰਦੀਆਂ।
ਉਹ ਗੱਲ ਆ ਬਈ ਸਾਡੀ। ਹਾਂ,
ਹੁਣ ਤੁਹਾਡਾ ਕੀ ਮੰਨ ਲਾ ਪ੍ਰਸ਼ਾਸਨ ਨੇ ਕਿੰਨਾ ਕੁ ਸਾਥ ਦਿੱਤਾ, ਕੀ ਗੱਲਬਾਤ ਹੋਈ?
ਪ੍ਰਸ਼ਾਸਨ ਨੇ ਬਾਈ ਬਹੁਤ ਸਾਥ ਕੀਤਾ, ਪਰ ਅੱਜ ਦੇ ਟਾਈਮ ਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਯਾਰ ਉਹ ਟਾਈਮ ਹੁੰਦਾ ਸੀ ਨਾ ਜਦੋਂ ਜਨਾਨੀ ਜਾਂ ਕੋਈ ਵੀ ਕੁੜੀ ਹੁੰਦੀ ਸੀ ਪਿੰਡ ਦੀ ਹੈ ਨਾ, ਵੀ ਸ਼ਹਿਰ ਜਾਂਦੀ ਸੀ ਜਾਂ ਕੋਈ ਉਹਨੂੰ ਗਲਤ ਮੁੰਡਾ ਬੋਲਦਾ ਸੀਗਾ ਜਾਂ ਕੁਛ ਗੱਲ ਗਲਤ ਗਲਤ ਹੁੰਦੀ ਸੀ ਬਾਹਰ, ਤਾਂ ਹਰੇਕ ਬੰਦਾ ਉਹਨੂੰ ਐਂ ਕਹਿੰਦਾ ਹੁੰਦਾ ਸੀਗਾ ਯਾਰ ਵੀ ਹਾਂ ਯਾਰ ਬਈ ਸਾਡੇ ਪਿੰਡ ਦੀ ਧੀ ਆ ਇਹ, ਵੀ ਇਹਦੇ ਨਾਲ ਵੀ ਤੂੰ ਇਹਨੂੰ ਕਿਵੇਂ ਗਲਤ ਬੋਲਿਆ ਓਏ।
ਹੂੰ।
ਪਰ ਅੱਜ ਦੇ ਟਾਈਮ ਦੇ ਵਿੱਚ ਇਹ ਕਹਿੰਦੇ ਵੀ ਇਹ ਮੇਰੀ ਮਸ਼ੂਕ ਆ ਓਏ, ਸਾਡੇ ਪਿੰਡ ਦੀ ਕੁੜੀ ਆ।
ਪ੍ਰਸ਼ਾਸਨ ਨੇ ਕਿੰਨਾ ਕੁ ਸਾਥ ਦਿੱਤਾ?
ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ ਬਈ, ਬਹੁਤ ਹੱਦੋਂ ਜ਼ਿਆਦਾ।
ਤੇ ਜਿਹੜੇ ਪਿੰਡ ਦੇ ਲੋਕ ਆ ਤੁਹਾਡੇ ਤੇ, ਮੰਨ ਕੇ ਚੱਲ ਕਈ ਮੰਨ ਲਾ ਅੱਧਾ ਪਿੰਡ ਤੁਹਾਡਾ ਸਾਥ ਦਿੰਦਾ ਸੀ ਤੇ ਅੱਧਾ ਪਿੰਡ ਤੁਹਾਡੇ ਤੇ ਹੱਸਦਾ ਸੀ ਨਾ।
ਬਾਈ ਮੈਂ ਤੈਨੂੰ ਇੱਕ ਗੱਲ ਦੱਸਦਾ ਸਪਸ਼ਟ ਜਿਹੜੀ ਗੱਲ ਆ, ਪਹਿਲਾਂ ਜਿਹੜਾ ਟਾਈਮ ਹੁੰਦਾ ਸੀ ਨਾ ਵੀ ਧੀ ਜੇ ਕਿਸੇ ਦੀ ਬੱਸ ਦੇ ਵਿੱਚ ਕੋਈ ਛੇੜਦਾ ਸੀ ਜਾਂ ਕਾਲਜ 'ਚ ਕੋਈ ਗਲਤ ਬੋਲਦਾ ਜਾਂ ਬੱਸ ਸਟੈਂਡ ਦੇ ਵਿੱਚ ਗਲਤ ਬੋਲਦਾ ਸੀ, ਤਾਂ ਲੋਕ ਐਂ ਕਹਿੰਦੇ ਸੀ ਵੀ ਇਹ ਬਈ ਸਾਡੇ ਪਿੰਡ ਦੀ ਧੀ ਆ, ਇਹਨੂੰ ਗਲਤ ਨਾ ਬੋਲ, ਵੀ ਤੂੰ ਗਲਤ ਕਿਵੇਂ ਬੋਲਿਆ ਓਏ, ਜੇ ਸਾਡੇ ਪਿੰਡ ਦੀ ਧੀ ਹੈ ਤਾਂ ਸਾਡੀ ਵੀ ਧੀ ਆ।
ਹੂੰ। ਹੂੰ।
ਪਰ ਅੱਜ ਦੇ ਟਾਈਮ ਦੇ ਵਿੱਚ ਬਈ ਜੇ ਤੂੰ ਕਿਸੇ ਦੀ ਕੁੜੀ ਨੂੰ ਗਲਤ ਬੋਲਦਾ ਕੋਈ, ਤਾਂ ਅਗਲਾ ਪਤਾ ਕੀ ਕਹਿੰਦਾ ਵੀ ਪਿੰਡ ਦਾ ਹੀ ਕਹਿੰਦਾ ਵੀ ਇਹ ਤਾਂ ਮੇਰੀ ਮਸ਼ੂਕ ਆ ਓਏ, ਤੂੰ ਕਿਵੇਂ ਹੱਥ ਪਾਇਆ ਇਹਨੂੰ ਓਏ, ਇਹ ਮੇਰੇ ਪਿੰਡ ਦੀ ਹੈ, ਮੇਰੀ ਮਸ਼ੂਕ ਆ।
ਹੂੰ। ਹੂੰ।
ਸਕੂਲ ਮੂਹਰੇ ਗੇੜੇ ਲਾਉਂਦੇ ਆ ਮੁੰਡੇ, ਲਾਉਂਦੇ ਆ ਕਿ ਨਹੀਂ ਲਾਉਂਦੇ ਬਈ?
ਹੂੰ।
ਲਾਉਂਦੇ ਆ ਨਾ, ਕਿਉਂ ਲਾਉਂਦੇ ਆ? ਤੂੰ ਐਂ ਵੇਖ ਲਈ, 2 ਵਜੇ ਛੁੱਟੀ ਹੋਊਗੀ, 3 ਵਜੇ ਛੁੱਟੀ ਹੋਊ, ਜਦੋਂ ਵੀ ਛੁੱਟੀ ਹੋਈ ਜਵਾਕਾਂ ਨੂੰ, ਤਾਂ ਮੁੰਡੇ ਕੁੜੀਆਂ ਗੇੜੇ ਲਾਉਣਗੇ ਮੁੰਡੇ, ਕਿਉਂ ਲਾਉਂਦੇ ਆ?
ਹੂੰ।
ਪਰ ਅੱਜ ਦੇ ਟਾਈਮ ਦੇ ਵਿੱਚ ਇਹੀ ਸਿਸਟਮ ਆ ਬਈ ਵੀ ਜਿਹੜੀਆਂ ਕੁੜੀਆਂ ਨਾ, ਕੁੜੀਆਂ ਨੂੰ ਮਸ਼ੂਕਾਂ ਸਮਝਦੇ ਆ ਲੋਕ ਪਿੰਡ ਦੀਆਂ ਕੁੜੀਆਂ ਨੂੰ।
ਹੂੰ।
ਪਰ ਪਹਿਲਾਂ ਉਹ ਟਾਈਮ ਹੁੰਦਾ ਸੀ ਬਈ ਜਦੋਂ ਧੀ ਸਮਝਦੇ ਹੁੰਦੇ ਸੀ, ਤੇ ਅੱਜ ਜਿਹੜਾ ਮੇਰੇ ਨਾਲ ਮੇਰੀ ਕੁੜੀ ਦੇ ਨਾਲ ਹੋਇਆ ਬਈ ਇਹ ਕਿਸੇ ਨਾਲ ਵੀ ਹੋ ਸਕਦਾ। ਐ ਨਹੀਂ ਹੈਗਾ ਵੀ ਜੇ ਮੇਰੇ ਘਰੇ ਅੱਗ ਲੱਗੀ ਕਿਸੇ ਦੇ ਘਰੇ ਲੱਗਣੀ ਨਹੀਂ।
ਹੂੰ।
ਇਹੀ ਗੱਲ ਮੈਂ ਸਰਪੰਚ ਨੂੰ ਕਹੀ ਸੀ ਵੀ ਮੈਂ ਤੇਰੇ ਨਾਲ ਵੀ ਇੱਦਾਂ ਦਾ ਹੋ ਸਕਦਾ ਜਿਵੇਂ ਮੇਰੇ ਨਾਲ ਹੋਇਆ। ਪਰ ਉਹ ਬੰਦਾ ਕਹਿੰਦਾ ਬਈ ਯਾਰ ਵੀ ਤਾਲੀ ਦੋਨਾਂ ਹੱਥਾਂ ਨਾਲ ਵੱਜਦਾ। ਇਹ ਗੱਲ ਦੇਖ ਦੱਸੋ ਕਿੱਥੇ ਜਾਂਦੀ ਆ? ਇੱਕ 16 ਸਾਲ ਦੀ ਕੁੜੀ ਨੂੰ ਕੀ ਪਤਾ ਯਾਰ ਵੀ ਇਹ ਚੀਜ਼, ਕਹਿੰਦਾ 16 ਸਾਲ ਦੀ ਕੁੜੀ ਨੂੰ, ਅੱਜ ਕੱਲ੍ਹ ਦੀ 12 13 ਸਾਲ ਦੀ ਕੁੜੀ ਨੂੰ ਵੀ ਪਤਾ ਵੀ ਕੀ ਕੰਮ ਕਰਨਾ ਹੁੰਦਾ ਇਹ ਜਿਹਾ।
ਨਹੀਂ, ਜੇ ਮੰਨ ਕੇ ਚੱਲ 16 ਸਾਲ ਦੀ ਕੁੜੀ ਨੂੰ ਮੰਨ ਲਾ ਜੇ ਤਾੜੀ ਇੱਕ ਹੱਥ ਨਾਲ ਨਹੀਂ ਵੱਜੀ, ਦੋਨਾਂ ਨਾਲ ਵੱਜਦੀ ਆ, ਫਿਰ ਕੁੜੀ ਤੁਹਾਨੂੰ ਦੱਸਦੀ ਨਾ, ਉਹ ਤਾਂ ਉਹਨੂੰ ਕਹਿ ਦਿੰਦੀ ਵੀ ਮੈਨੂੰ ਲਿਆ ਕੇ ਦੇ ਕੁਛ ਨਾ ਕੁਛ ਬਈ ਮੈਂ ਹਾਂ, ਜੇ ਉਹ ਸਹੀ ਸੀ ਤਾਂ ਹੀ ਉਹਨੇ ਦੱਸਿਆ।
ਹੂੰ। ਹਾਂ ਹਾਂ, ਦੱਸਦੀ ਨਾ ਬਈ ਮੈਨੂੰ। ਬਈ ਕਾਨੂੰਨ ਤੋਂ ਬਗੈਰ, ਜੇ ਕਾਨੂੰਨ ਨਾ ਹੋਵੇ ਨਾ ਬੰਦੇ ਦੇ ਸਿਰ ਪਾੜ ਜਾਣ ਇੱਥੇ।
ਹੂੰ।
ਕਾਨੂੰਨ ਕਰਕੇ ਬਈ ਮੇਰਾ ਪਰਿਵਾਰ ਬਚ ਗਿਆ, ਕਾਨੂੰਨ ਕਰਕੇ ਉਹ ਸਜ਼ਾ ਹੋ ਗਈ ਉਹ ਬੰਦੇ ਨੂੰ। ਤੇ ਅੱਜ ਮੇਰੇ ਕੁੜੀ ਨੂੰ, ਮੇਰਾ ਕੁੜੀ ਦਾ ਇਲਾਜ ਵੀ ਚੱਲ ਰਿਹਾ ਸਰਕਾਰੀ ਰੂਪ 'ਚ ਬਈ, ਵਧੀਆ ਮੇਰਾ ਸਭ ਕੁਝ ਸਹੀ ਹੋ ਗਿਆ ਹੁਣ। ਪਰ ਐਂ ਆ ਵੀ ਬਈ ਅੱਜ ਦੇ ਟਾਈਮ ਤੋਂ ਲੈ ਕੇ ਮੈਂ ਇਹ ਪਿੰਡ ਛੱਡਣਾ ਪਊਗਾ, ਕਿਉਂਕਿ ਮੇਰੀ ਕੁੜੀ ਦਾ ਵਿਆਹ ਕੌਣ ਲਊਗਾ ਯਾਰ, ਮੈਂ ਮੇਰੀ ਕੁੜੀ ਨੂੰ ਵਿਆਹ ਕੌਣ ਕਰੂਗਾ? ਇਹ ਚੀਜ਼ਾਂ।
ਇਹ ਤਾਂ ਯਾਰ ਪਤਾ ਚੱਕਰ ਕੀ ਆ, ਜੇ ਤੇਰੀ ਕੁੜੀ ਆ ਉਹ ਨਿਆਣੀ ਸੀ ਹਨਾ, ਬੱਚੀ ਆ, ਜਿਹੜਾ ਬੰਦਾ ਸਿਆਣਾ ਸੀ ਜਿਹਦੀ ਅੱਜ 30 32 ਸਾਲ ਦੀ ਉਮਰ ਆ, ਉਹਨੂੰ ਤਾਂ ਸਾਰੀ ਸਮਝ ਸੀ ਵੀ ਮੈਂ ਕਿਸੇ ਧੀ ਦੀ ਇੱਜ਼ਤ ਖਰਾਬ ਕਰ ਰਿਹਾ ਹਨਾ।
ਹੂੰ। ਬਾਈ ਅੱਜ ਦੇ ਟਾਈਮ ਦੇ ਵਿੱਚ ਜਿਹੜੀ ਕਾਂ ਵਾਸ਼ਨਾ ਨਾ, ਇਹ ਬੰਦੇ ਨੂੰ ਨਹੀਂ ਟਿਕਣ ਦਿੰਦੀ, ਸਿੱਧੀ ਜਿਹੀ ਗੱਲ ਆ। ਅੱਜ ਦੇ ਟਾਈਮ ਦੇ ਵਿੱਚ ਜੇ ਇਹ ਚੀਜ਼ ਸਹੀ ਹੋਵੇ ਫਿਰ ਬੰਦਾ ਕੁਛ ਨਹੀਂ ਕਰ ਸਕਦਾ, ਪਰ ਅੱਜ ਦੇ ਟਾਈਮ ਦੇ ਵਿੱਚ ਬਈ ਲੋਕ ਹਿੱਲੇ ਪਏ ਆ।
ਦੁਨੀਆ ਇੰਨੀ ਹਿੱਲ ਗਈ।
ਹਿੱਲੇ ਪਏ ਆ। ਕੌਣ ਨਹੀਂ ਹਿੱਲਿਆ? ਅੱਜ ਸਾਰੇ ਹਿੱਲੇ ਪਏ ਆ। ਕਈ ਲੋਕ ਕਹਿੰਦੇ ਵੀ ਅਸੀਂ ਜਨਾਨੀ ਬਾਜ਼ ਨਹੀਂ ਹੈਗੇ, ਬਈ ਮੈਂ ਕਹਿੰਦਾ ਅੱਧਾ ਪਿੰਡ ਜਨਾਨੀ ਬਾਜ਼, ਅੱਧਾ ਕਿਉਂ 90% ਜਨਾਨੀ ਬਾਜ਼ ਬੰਦਾ ਹੁੰਦਾ।
ਜੇ ਇੱਕ ਚੀਜ਼ ਮੈਂ ਤੈਨੂੰ ਹੋਰ ਪੁੱਛਦਾ ਵੀ ਅੱਗੇ ਲੋਕ ਜਿਵੇਂ ਆਂਢ ਗੁਆਂਢ ਸੀ ਹਨਾ, ਜਿਵੇਂ ਹੋਰ ਸੀ ਧੀ ਭੈਣ ਜਾਂ ਮੰਨ ਲਾ ਪਿੰਡ ਵਿੱਚ ਦੀ ਜਾਂ ਕੋਈ ਲੰਘਦੀ ਆ ਜਾਂ ਹੋਰ ਆ, ਤੇ ਉਹ ਸ਼ਰਮ ਆਉਂਦੀ ਹੁੰਦੀ ਸੀ ਵੀ ਮੇਰਾ ਚਾਚਾ ਖੜਾ ਜਾਂ ਮੇਰਾ ਤਾਇਆ ਖੜਾ ਜਾਂ ਮੇਰਾ ਭਰਾ ਹਨਾ ਜਾਂ ਕੋਈ ਹੋਰ ਆ। ਅੱਜ ਦੇ ਟਾਈਮ
ਪਹਿਲਾਂ ਬਈ ਘੁੰਡ ਵੀ ਕੱਢਦੇ ਸੀ, ਅੱਜ ਦੇ ਟਾਈਮ ਦੇ ਵਿੱਚ ਘੁੰਡ ਕਿਹੜੀ ਬੁੜੀ ਕੱਢਦੀ ਹੈ? ਸੁਰਖੀ ਪਾਊਡਰ ਲਾ ਕੇ ਭੈਣ ਦੀ ਮੂਹਰੇ ਹੋ ਹੋ ਕੇ ਖੜਦੀਆਂ ਵੀ ਅਸੀਂ ਆਹ ਵੇਖ ਵੇ ਸੋਹਣੀ ਆ ਕਿ ਨਹੀਂ ਸੋਹਣੀ ਮੈਂ।
ਅੱਗੇ ਨੂੰਹ ਘੁੰਡ ਕੱਢਦੇ ਸੀ, ਹੁਣ ਤਾਂ ਜੀਨਾਂ ਟੀ ਸ਼ਰਟਾਂ ਪਾਉਂਦੇ।
ਹਾਂ, ਜੀਨਾਂ ਟੀ ਸ਼ਰਟ ਸਾਰਾ ਕੁਝ ਚੱਲਦਾ ਪਿਆ।
ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਆ ਜਿਹੜੇ ਇਹੋ ਜਿਹੇ ਬੰਦੇ ਜਿਹੜੇ ਹਵਸ ਦੇ ਭਰੇ ਵੇ ਆ, ਉਹਨਾਂ ਦੇ ਵੀ ਆਪਦੇ ਧੀਆਂ ਹੁੰਦੀਆਂ?
ਬਈ ਮੈਂ ਸਾਰਿਆਂ ਨੂੰ ਇੱਕ ਗੱਲ ਕਰਨਾ ਚਾਹੁੰਦਾ ਵੀ ਜਿਵੇਂ ਮੇਰੀ ਕੁੜੀ ਦੇ ਨਾਲ ਹੋਇਆ ਤੁਹਾਡੇ ਨਾਲ ਵੀ ਇੱਦਾਂ ਦਾ ਹੋ ਸਕਦਾ। ਕਿਸੇ ਗੁਆਂਢੀ ਦੇ ਸਹਾਰੇ ਆਪਣੀਆਂ ਕੁੜੀਆਂ ਨੂੰ ਨਾ ਛੱਡ ਕੇ ਜਾਇਆ ਕਰੋ, ਨਾ ਸੋਚਿਆ ਕਰੋ ਵੀ ਤੁਹਾਡੇ ਵਰਗੇ ਆ ਸਾਰੇ ਲੋਕ ਵੀ ਤੁਹਾਡੇ ਜਵਾਕਾਂ ਦਾ ਖਿਆਲ ਰੱਖਣਗੇ, ਪਰ ਅੰਦਰ ਦਿਲ ਦੇ ਵਿੱਚ ਕੀ ਚੱਲੀ ਜਾਂਦਾ ਉਹਨਾਂ ਦੇ ਤੁਹਾਨੂੰ ਨਹੀਂ ਪਤਾ। ਜਿਵੇਂ ਮੇਰੀ ਕੁੜੀ ਦੇ ਨਾਲ ਹੋਇਆ ਤੁਹਾਡੇ ਨਾਲ ਵੀ ਇੱਦਾਂ ਦਾ ਹੋ ਸਕਦਾ, ਇਸ ਕਰਕੇ ਬਚ ਕੇ ਰਹੋ ਬਾਈ। ਮੈਂ ਸਿੱਧੀ ਜਿਹੀ ਗੱਲ ਕਰਦਾ, ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ। ਸਾਰਿਆਂ ਨੂੰ ਇੱਦਾਂ ਹੁੰਦਾ ਵੀ ਕਦੋਂ ਨਾ ਕਦੋਂ ਸਾਨੂੰ ਕੁਛ ਨਾ ਕੁਛ ਮਿਲਦਾ ਰਹੇ, ਕੰਮ ਗਲਤ ਕਰਦੇ ਰਹੀਏ। ਜਿਵੇਂ ਮੇਰੀ ਕੁੜੀ ਦੇ ਨਾਲ ਆਇਆ ਤੁਹਾਡੇ ਨਾਲ ਨਾ ਹੋਵੇ, ਇਸ ਕਰਕੇ ਬਚ ਕੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ।
ਧੰਨਵਾਦ।
ਧੰਨਵਾਦ ਬਾਈ।
ਇਹ ਬਾਈ ਜਿਹੜਾ ਇਹਦੀ ਧੀ ਨਾਲ ਗੁਆਂਢੀ ਨੇ ਗਲਤ ਕੰਮ ਕੀਤਾ। ਗਲਤ ਕੰਮ ਕੀ ਕੀਤਾ? ਕਹਿੰਦੀ ਵੀ ਅਖੇ ਵੀ ਅਸੀਂ ਸਹਾਰੇ ਤਾਂ ਛੱਡ ਕੇ ਜਾਂਦੇ ਸੀ, ਉਹਦੇ ਵੀ ਐਂ ਸੀ ਵੀ ਚੱਲ ਕੋਈ ਨਹੀਂ, ਵੀ ਇਹ ਵੀ ਭਰਾਵਾਂ ਵਰਗਾ ਮੇਰੇ ਭਲਾ ਕੁਛ ਵੀ ਆ, ਕਿਉਂਕਿ ਆਪਾਂ ਸੋਚਦੇ ਹੁੰਦੇ ਹਾਂ ਵੀ ਸਭ ਤੋਂ ਪਹਿਲਾਂ ਮੇਨ ਆਪਣੇ ਕੰਮ ਕੌਣ ਆਉਂਦਾ? ਗੁਆਂਢੀ। ਜਦੋਂ ਕੱਲ੍ਹ ਨੂੰ ਕੋਈ ਦੁੱਖ ਤਕਲੀਫ ਹੁੰਦੀ ਆ ਜਾਂ ਕੋਈ ਗਮੀ ਪੇਸ਼ੀ ਹੁੰਦੀ ਆ ਜਾਂ ਕੋਈ ਵਿਆਹ ਸ਼ਾਦੀ ਦਾ ਹੁੰਦਾ, ਤਾਂ ਸਾਰਿਆਂ ਤੋਂ ਪਹਿਲਾਂ ਆਪਣੇ ਗੁਆਂਢੀ ਨਾਲ ਖੜ੍ਹਦਾ। ਕਿਉਂ ਖੜ੍ਹਦਾ? ਕਿਉਂਕਿ ਉਹ ਨੇੜੇ ਹੁੰਦਾ। ਜੇ ਰਿਸ਼ਤੇਦਾਰ ਆ ਉਹਨਾਂ ਨੂੰ ਸੱਦੇ ਤੋਂ ਜਾਂ ਦੱਸੇ ਤੋਂ ਪਤਾ ਲੱਗਦਾ ਨਹੀਂ ਆਂਢ ਗੁਆਂਢ 'ਚ ਤਾਂ ਜੇ ਮਾੜਾ ਜਿਹਾ ਕੋਈ ਬੰਦਾ ਬਿਮਾਰ ਹੋ ਗਿਆ, ਰੌਲਾ ਪੈ ਗਿਆ, ਨਾਲ ਹੀ ਭੱਜੇ ਆਉਂਦੇ ਆ। ਪਰ ਇਹ ਬੰਦੇ ਨੇ ਕਿੱਡੀ ਘਿਨਾਉਣੀ ਹਰਕਤ ਕੀਤੀ, ਇੱਕ ਵਿਸ਼ਵਾਸ ਕਰਕੇ ਉਹਦੀ ਧੀ ਨੂੰ ਉਹਨਾਂ ਦੇ ਘਰੇ ਛੱਡ ਕੇ ਜਾਂਦਾ ਸੀ ਤੇ ਪਰ ਉਹਨੇ ਕੀ ਕੀਤਾ, ਉਹਨੇ ਉਹ ਕੁੜੀ ਨੂੰ ਪ੍ਰੈਗਨੈਂਟ ਕਰਤਾ। ਕਿ ਉਹ ਇੰਨਾ ਕੁ ਗਿਰਿਆ ਵਾ ਸੀਗਾ, ਵਿਆਹਿਆ ਵਰਿਆ ਬੰਦਾ ਸੀ, ਉਹਦੇ ਆਪਦੇ ਧੀ ਵੀ ਆ, 7 ਸਾਲਾਂ ਦੀ ਉਹਦੇ ਕੁੜੀ ਆ ਤੇ 4 ਸਾਲਾਂ ਦਾ ਉਹਦਾ ਮੁੰਡਾ, ਪਰ ਉਹ ਬੰਦੇ ਨੇ ਇੰਨਾ ਕੁ ਗਿਰ ਕੇ ਕੰਮ ਕੀਤਾ ਵੀ ਉਹ ਮਾਫੀ ਦੇ ਲਾਇਕ ਨਹੀਂ। ਜਦੋਂ ਇਹ ਬੰਦੇ ਨੇ ਉਹਨਾਂ ਨੂੰ ਦੱਸਿਆ, ਉਲਟਾ ਇਹਦੇ ਗਲ ਪੈਂਦੇ ਸੀ। ਮੁੜ ਕੇ ਜਦੋਂ ਉਹਨੂੰ ਪਤਾ ਲੱਗ ਗਿਆ ਸਾਰਾ ਵੀ ਇਹਨਾਂ ਨੂੰ ਪਤਾ, ਫਿਰ ਉਹ ਮਾਫੀਆਂ ਮੰਗਦੇ ਸੀ ਵੀ ਸਾਨੂੰ ਮਾਫ ਕਰ ਦੇ, ਮਾਫ ਕਰ ਦੇ, ਪਰ ਨਹੀਂ। ਗਾਂਹ ਉੱਤੋਂ ਸਰਪੰਚ ਐਡਾ ਕਮਲਾ ਕੀ ਇੱਕ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਜੇ ਕੰਜਰਾ ਕਮਲਿਆ, ਜੇ ਉਹ ਉਹਦੀ ਧੀ ਉਹਦੇ ਨਾਲ ਸਹਿਮਤ ਹੁੰਦੀ ਤੇ ਫਿਰ ਉਹ ਘਰੇ ਕਿਉਂ ਦੱਸਦੀ, ਆਪਦੀ ਮਾਂ ਨੂੰ ਕਿਉਂ ਦੱਸਦੀ? ਉਹਨੇ ਮਾਂ ਨੂੰ ਅੱਕੀ ਵੀ ਨੇ ਦੱਸਿਆ ਵੀ ਅੰਕਲ ਨੇ ਮੈਨੂੰ ਨਸ਼ੀਲੀ ਚੀਜ਼ ਪਾ ਕੇ ਮੇਰੇ ਨਾਲ ਗਲਤ ਕੰਮ ਕੀਤਾ ਤੇ ਮੈਂ ਹੁਣ ਆਹ ਚੀਜ਼ ਮੇਰੇ ਨਾਲ ਹੋਈ ਜਾਂਦੀ ਆ ਵੀ ਤਾਂ ਕਰਕੇ ਆ। ਕੀ ਵਿਸ਼ਵਾਸ ਰਹਿ ਗਿਆ? ਅੱਗੇ ਪਿੰਡਾਂ ਦੇ ਵਿੱਚ ਜਦੋਂ ਕੁੜੀਆਂ ਬੁੜੀਆਂ ਜਾਂਦੀਆਂ ਸੀ, ਸਿਰ ਢੱਕ ਕੇ ਰੱਖਦੀਆਂ ਸੀ, ਧੀਆਂ ਹੁੰਦੀਆਂ ਸੀ, ਨੂੰਹਾਂ ਹੁੰਦੀਆਂ ਸੀ, ਘੁੰਡ ਕੱਢਦੀਆਂ ਸੀ। ਹੁਣ ਤਾਂ ਜੀਨਾਂ ਟੀ-ਸ਼ਰਟਾਂ ਆਮ ਪੈਣ ਲੱਗ ਗਏ, ਘੁੰਡਾ ਘਾਂਡਾ ਵਾਲਾ ਕੰਮ ਹੀ ਚੱਕਿਆ ਗਿਆ। ਅੱਗੇ ਹੁੰਦਾ ਸੀ ਪਿੰਡ ਦੀ ਧੀ ਨੂੰ ਧੀ ਸਮਝ ਜਾਂਦੇ, ਭੈਣ ਸਮਝ ਜਾਂਦੇ, ਪਰ ਹੁਣ ਅਗਲਾ ਕਹਿੰਦਾ ਵੀ ਇਹ ਮੇਰੀ ਮਸ਼ੂਕ ਆ। ਮੁੰਡੇ ਅੱਜ ਦੇ ਟਾਈਮ 'ਤੇ ਪਿੰਡਾਂ ਦੀਆਂ ਕੁੜੀਆਂ ਜਿਹੜੀਆਂ ਆਪਦੇ ਪਿੰਡ ਦੀਆਂ ਗਲੀ ਦੀਆਂ ਕੁੜੀਆਂ ਜਾਂ ਗੁਆਂਢੀਆਂ ਦੀਆਂ ਕੁੜੀਆਂ, ਉਹਨਾਂ ਪਿੱਛੇ ਜੁੱਤੋ ਜੁੱਤੀ ਹੋਈ ਹੁੰਦੇ ਫਿਰਦੇ ਆ। ਕਿਉਂ? ਕਿਉਂਕਿ ਵੀ ਇਹ ਆਵਾ ਉਤਰਨ ਵਾਲਾ ਕੰਮ ਹੀ ਹੈ ਵੀ ਸਾਡੀ ਮਸ਼ੂਕ ਆ, ਸਾਡਾ ਉਹ ਆ, ਸਾਡੀ ਇਹ ਆ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ। ਇਹ ਘਟਨਾ ਹੋਈ ਆ, ਅਸੀਂ ਵੀਡੀਓ ਉਹੀ ਲੈ ਕੇ ਆਉਣੇ ਹੁੰਦੇ ਆ ਜਿਹੜੀ ਇਹ ਆਪਣੇ ਸਮਾਜ ਦੇ ਵਿੱਚ ਹੋਈ ਹੁੰਦੀ ਆ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਇੱਕ ਐਂਟਰਟੇਨਮੈਂਟ ਲਈ ਹੁੰਦੀ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਿਆ ਕਰੋ, ਪੁੱਠੇ ਪਾਸੇ ਨਾ ਲੈ ਕੇ ਜਾਇਓ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।